Babiha tu sehaj bol, ਸੱਚੈ ਸ਼ਬਦ ਸੁਭਾਏ। ਸਭ ਕਿਛ ਤੇਰੇ ਨਾਲ ਹੈ, ਸਤਿਗੁਰ ਦੀਆ ਦਿਖਾਏ। ਇਸੇ ਪ੍ਰਕਰਨ ਦੇ ਵਿੱਚ ਇਹ ਤੀਸਰਾ ਸ਼ਬਦ ਹੈ, ਜਿਨ੍ਹਾਂ ਵਿੱਚੋਂ ਪਹਿਲਾਂ ਦੋ ਸ਼ਬਦ ਵੀ ਆਪ ਜੀ ਨੇ ਇਸੇ ਪਰਥਾਏ ਸਰਵਨ ਕੀਤੇ ਨੇ। ਬਬੀਹੇ ਦਾ ਭਾਵ ਅਰਥ ਹੈ ਉਹ ਮਨੁੱਖ ਜਿਹਦੇ ਅੰਦਰ ਪ੍ਰਮਾਤਮਾ ਦੇ ਨਾਮ, ਆਤਮਿਕ ਜੀਵਨ ਦੇਣ ਵਾਲੇ ਨਾਮ ਰਸ ਨੂੰ ਪੀਣ ਦੀ ਤਾਂਘ ਹੈ। ਉਸ ਮਨੁੱਖ ਨੂੰ ਸਤਿਗੁਰ ਨੇ ਬਬੀਹੇ ਨਾਲ ਤਰਜੀਹ ਦਿੱਤੀ ਹੈ। ਜਿੱਥੇ ਸਾਰੀ ਦੁਨੀਆ ਅੰਮ੍ਰਿਤ ਵੇਲੇ ਨੀਂਦ ਦੇ ਆਗੋਸ਼ ਦੇ ਵਿੱਚ ਪੈ ਕੇ ਆਪਣੇ ਜੀਵਨ ਨੂੰ ਅਜ਼ਾਈਂ ਗਵਾ ਰਹੀ ਹੁੰਦੀ ਹੈ, ਉੱਥੇ ਪ੍ਰਮਾਤਮਾ ਦੇ ਨਾਮ ਦੀ ਖਿੱਚ ਰੱਖਣ ਵਾਲੇ ਬਬੀਹੇ ਵਰਗੇ ਮਨੁੱਖ ਉਹ ਰੱਬ ਦੇ ਪਿਆਰ ਦੇ ਵਿੱਚ, ਸਤਿਗੁਰ ਦੇ ਚਰਨਾਂ ਦੇ ਵਿੱਚ ਜੁੜ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਵਿੱਚ ਜੁੜ ਜਾਂਦੇ ਨੇ। ਜਿਹਦੇ ਅੰਦਰ ਤਾਂਘ ਹੈ, ਸਤਿਗੁਰ ਨੇ ਉਹਨਾਂ ਗੁਰਸਿੱਖਾਂ ਨੂੰ ਬਬੀਹੇ ਦੇ ਨਾਲ ਸੰਗਿਆ ਦਿੱਤੀ ਹੈ। ਤੇ ਸਤਿਗੁਰ ਨੇ ਜ਼ਿਕਰ ਵੀ ਕੀਤਾ ਪਿਛਲੇ ਸ਼ਬਦ ਦੇ ਵਿੱਚ ਕਿ ਬਬੀਹੇ ਭਾਵ ਹੇ ਮਨੁੱਖ, ਜੇ ਤੇਰੇ ਅੰਦਰ ਰੱਬ ਦੇ ਨਾਮ ਦੀ ਆਤਮਿਕ ਜੀ ਰਸ ਦੇਣ ਵਾਲੀ ਉਸ ਅੰਮ੍ਰਿਤ ਬੂੰਦ ਦੀ ਤਾਂਘ ਹੈ, ਤੇ ਫਿਰ ਤੂੰ ਆਪਣੇ ਜੀਵਨ ਵਿੱਚ ਸੱਚ ਦੀ ਕਮਾਈ ਕਰ। ਸੱਚ ਦੀ ਕਮਾਈ ਕੀਤਿਆਂ ਤੋਂ ਬਿਨਾਂ ਇਹ ਬੂੰਦ ਤੈਨੂੰ ਮਿਲੇਗੀ ਨਹੀਂ। ਬਬੀਹੇ ਨੇ ਪੁਕਾਰ ਕੀਤੀ, ਪਰ ਉਹਦੀ ਪੁਕਾਰ ਰੱਬ ਦੇ ਦਰ ਤੇ ਤਾਂ ਸੁਣੀ ਗਈ ਕਿਉਂਕਿ ਉਹਦੀ ਪੁਕਾਰ ਦੇ ਵਿੱਚ ਵੇਦਨਾ ਹੈ, ਦੁੱਖ ਹੈ, ਉਹਦੀ ਪੁਕਾਰ ਦੇ ਵਿੱਚ ਪੀੜਾ ਹੈ, ਤੇ ਉਹਦੀ ਉਹ ਪੀੜਾ ਵਕਤੀ ਨਹੀਂ ਹੈ, ਦਿਖਾਵੇ ਦੀ ਨਹੀਂ ਹੈ। ਉਹਦੀ ਉਸ ਪੀੜਾ ਦੇ ਵਿੱਚ ਜਿਹੜਾ ਦਰਦ ਹੈ ਨਾ, ਉਹ ਸੱਚਾ ਦਰਦ ਹੈ। ਤੇ ਉਸ ਦਰਦ ਨੂੰ ਸੁਣ ਕੇ ਮੇਰੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਫਿਰ ਉਹਦੀ ਰੱਬ ਦੇ ਘਰ ਵਿੱਚ ਪੁਕਾਰ ਸੁਣੀ ਗਈ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ, ਜਦੋਂ ਤੇਰੇ ਅੰਦਰ ਵੀ ਰੱਬ ਨਾਲ ਜੁੜਨ ਦੀ ਖਿੱਚ ਬਣੇਗੀ ਤੇ ਉਸ ਖਿੱਚ ਵਿੱਚ ਤੂੰ ਪੁਕਾਰ ਕਰੇਗਾ ਨਾ, ਤੇ ਸਾਹਿਬ ਕਹਿੰਦੇ ਨੇ ਤੇਰੀ ਉਹ ਪੁਕਾਰ ਫਿਰ ਪ੍ਰਮਾਤਮਾ ਦੇ ਘਰ ਵਿੱਚ ਸੁਣੀ ਜਾਏਗੀ। ਪਿਛਲੇ ਦੀਵਾਨਾਂ ਵਿੱਚ ਵੀ ਜ਼ਿਕਰ ਕੀਤਾ ਸੀ, ਦੇਖ ਕੇ ਆਪਣੇ ਆਪ ਨੂੰ ਇਹ ਸੋਚਣ ਵਿੱਚ ਬੈਠ ਜਾਣਾ ਵੀ ਮੈਂ ਫਲਾਣੇ ਵੱਲ ਵੇਖ ਕੇ ਮੈਂ ਗੁਰੂ ਘਰ ਵਿੱਚ ਆਣਾ ਸ਼ੁਰੂ ਕਰ ਦਿੱਤਾ ਹੈ, ਮੈਂ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ ਹੈ। ਚੰਗਾ ਕਰਮ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਹੁਣ ਇਸ ਥਾਂ ਤੇ ਰੁਕ ਜਾਣਾ ਹੈ। ਜਿਵੇਂ ਸੰਸਾਰਿਕ ਤੌਰ ਤੇ ਹਰ ਚੀਜ਼ ਦਾ ਇੱਕ ਲੈਵਲ ਹੁੰਦਾ ਹੈ, ਉਸ ਕਰਮ ਨੂੰ ਕਰਨ ਦੇ ਲਈ ਸਾਡੀ ਇੱਕ ਵਿਉਂਤ ਹੁੰਦੀ ਹੈ। ਜਦੋਂ ਕਰਮ ਕਿਸੇ ਵਿਉਂਤ ਵਿੱਚ ਕੀਤਾ ਜਾਂਦਾ ਹੈ, ਫਿਰ ਬੰਦਾ ਰੋਜ਼ਾਨਾ ਉਸ ਬਾਰੇ ਸੋਚਦਾ ਹੈ ਤੇ ਉਹ ਕੀਤਾ ਹੋਇਆ ਕਰਮ ਬੰਦੇ ਨੂੰ ਬੁਲੰਦੀ ਤੇ ਲੈ ਜਾਂਦਾ ਹੈ। ਇਸੇ ਤਰ੍ਹਾਂ ਰੱਬ ਨਾਲ ਪਾਈ ਹੋਈ ਸਾਂਝ ਜਦੋਂ ਰੋਜ਼ਾਨਾ ਅੰਦਰ ਇੱਕ ਨਵੀਂ ਤਾਂਘ ਬਣਦੀ ਹੈ, ਖਿੱਚ ਬਣਦੀ ਹੈ, ਤੇ ਉਹ ਵੀ ਫਿਰ ਸਾਨੂੰ ਉਸ ਮਾਲਕ ਪਰਮਾਤਮਾ ਰੱਬ ਜੀ ਦੇ ਘਰ ਨਾਲ ਜੋੜਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਅੰਦਰ ਨਾ ਭਗਤ ਨਾਮਦੇਵ ਜੀ ਦਾ ਇੱਕ ਬਚਨ ਹੈ। ਇਹ ਸ਼ਬਦ ਬਹੁਤ ਸਰਲ ਸ਼ਬਦ ਸਮਝ ਵਿੱਚ ਆਏਗਾ ਜੇ ਤੁਸੀਂ ਇਸ ਸ਼ਬਦ ਨੂੰ ਸਮਝ ਲਿਆ। ਉੱਥੇ ਭਗਤ ਨਾਮਦੇਵ ਜੀ ਨੇ ਜ਼ਿਕਰ ਕੀਤਾ ਹੈ। ਭਗਤ ਜੀ ਕਹਿੰਦੇ ਨੇ, ਅਣਮੜਿਆ ਮੰਦਲ ਬਾਜੈ, ਬਿਨ ਸਾਵਨ ਘਨਹਰ ਗਾਜੈ, ਬਾਦਲ ਬਿਨ ਬਰਖਾ ਹੋਈ, ਜੋ ਤਤ ਵਿਚਾਰੈ ਕੋਈ, ਮੋਹ ਕੋ ਮਿਲਿਓ RAM Snehi. Bhagat Namdev ji ਕਹਿੰਦੇ ਨੇ ਮੈਨੂੰ ਮਿਲ ਗਿਆ। ਕੌਣ ਮਿਲਿਆ? RAM Snehi. Snehi ਦਾ ਮਤਲਬ ਹੁੰਦਾ ਹੈ ਪਿਆਰਾ, ਜਿਹਦੇ ਨਾਲ, ਸਨੇਹ ਦਾ ਮਤਲਬ ਹੁੰਦਾ ਹੈ ਪਿਆਰ, ਸਨੇਹੀ ਦਾ ਮਤਲਬ ਹੁੰਦਾ ਹੈ ਜਿਹਦੇ ਨਾਲ ਤੁਸੀਂ ਪਿਆਰ ਕੀਤਾ, ਸਨੇਹੀ। ਪਾਤਸ਼ਾਹ ਜੀ ਕਹਿੰਦੇ ਨੇ ਮੈਨੂੰ ਉਹ ਮਿਲ ਗਿਆ, ਮੇਰਾ ਪਰਮਾਤਮਾ, ਮੇਰਾ ਪਿਆਰਾ ਰੱਬ। ਮੋਹ ਕੋ ਮਿਲਿਓ RAM Snehi. ਪਰ ਜਦੋਂ ਮਿਲਿਆ ਤੇ ਹੋਇਆ ਕੀ? ਭਗਤ ਜੀ ਕਹਿੰਦੇ ਨੇ ਜਿਹ ਮਿਲਿਆ ਦੇਹ ਸੁਦੇਹੀ। ਦੇਹ ਸੁਦੇਹੀ, ਧਿਆਨ ਦੇਣਾ, ਦੇਹ ਦੇ ਅੱਗੇ ਸੂ ਲੱਗਾ, ਸੁਦੇਹੀ। ਇਹ ਦੋ ਸ਼ਬਦ ਬੜੇ ਸਮਝਣ ਵਾਲੇ ਨੇ ਬਾਣੀ ਵਿੱਚ। ਕੋਈ ਵੀ ਸ਼ਬਦ ਹੈ, ਜਿਵੇਂ ਸਰੂਪ, ਕਰੂਪ, ਇੱਕ ਹੁੰਦਾ ਹੈ ਬੰਦੇ ਦਾ ਰੂਪ, ਫਿਰ ਉਸ ਰੂਪ ਦੇ ਅੱਗੇ ਜਦੋਂ ਸੱਸਾ ਲੱਗ ਜਾਂਦਾ ਹੈ ਔਂਕੜ ਦੇ ਨਾਲ, ਉਹ ਬਣ ਜਾਂਦਾ ਸਰੂਪ। ਸਰੂਪ ਦਾ ਮਤਲਬ ਹੁੰਦਾ ਚੰਗਾ ਰੂਪ। ਤੇ ਜੇ ਉਹਦੇ ਅੱਗੇ ਕੱਕਾ ਲੱਗ ਜਾਏ ਤੇ ਫਿਰ ਉਹ ਬਣ ਜਾਂਦਾ ਕਰੂਪ। ਕਰੂਪ ਦਾ ਮਤਲਬ ਹੁੰਦਾ ਭੈੜਾ ਰੂਪ। ਇਹ ਤਿੰਨ ਸ਼ਬਦ ਨੇ, ਰੂਪ, ਸਰੂਪ, ਕਰੂਪ। ਇਸੇ ਤਰ੍ਹਾਂ ਦੇਹ, ਸੁਦੇਹ, ਕੁਦੇਹ, ਇਹ ਵੀ ਤਿੰਨ ਸ਼ਬਦ ਨੇ। ਸੁਦੇਹ ਦਾ ਮਤਲਬ ਹੁੰਦਾ ਹੈ ਚੰਗੀ ਦੇਹ। ਭਗਤ ਨਾਮਦੇਵ ਜੀ ਕਹਿੰਦੇ ਨੇ ਹੁਣ ਉਸ ਪਰਮਾਤਮਾ ਨਾਲ ਮਿਲ ਕੇ ਨਾ ਮੇਰੀ ਜਿਹੜੀ ਦੇਹ ਹੈ ਨਾ, ਭਗਤ ਜੀ ਕਹਿੰਦੇ ਨੇ ਸੁਦੇਹੀ ਹੋ ਗਈ ਹੈ, ਭਾਵ ਚੰਗੀ ਹੋ ਗਈ ਹੈ।
ਇਹਦੇ ਅੰਦਰ ਪਰਿਵਰਤਨ ਕੀ ਆਇਆ? ਵੇਖੋ, ਇਹਨਾਂ ਆਪਣੇ ਆਪ ਵਿੱਚ ਰੱਬ ਨਾਲ ਜੁੜਨ ਦੇ ਲਈ ਜਦੋਂ ਸਾਡੇ ਮਨ 'ਚੋਂ ਖਿਆਲ ਹੋਵੇ ਤੇ ਸਤਿਗੁਰ ਕਹਿੰਦੇ ਨੇ ਆਹ ਇੱਕ ਜੁਗਤ ਹੈ ਜਿਹਦੇ ਨਾਲ ਤੂੰ ਆਪਣੇ ਅੰਦਰ ਐਨਾਲਾਈਜ਼ ਕਰ ਸਕਦਾ ਵੀ ਮੈਂ ਰੱਬ ਨਾਲ ਜੁੜਿਆ, ਮੇਰੇ ਅੰਦਰ ਕਿੰਨੀ ਕੁ ਤਬਦੀਲੀ ਆਈ। ਉੱਥੇ ਫਿਰ ਭਗਤ ਜੀ ਕਹਿੰਦੇ ਨੇ ਅਣਮੜਿਆ ਮੰਦਲ ਬਾਜੈ। ਮੰਦਲ ਕਹਿੰਦੇ ਨੇ ਕਿਸੇ ਜਿਵੇਂ ਵਿਆਹ ਸ਼ਾਦੀਆਂ ਦੇ ਵਿੱਚ ਢੋਲ ਵੱਜਦਾ ਹੈ, ਉਸ ਢੋਲ ਨੂੰ ਕਿਹਾ ਜਾਂਦਾ ਹੈ ਮੰਦਲ। ਮੰਦਲ ਉਹ ਮੜਿਆ ਹੁੰਦਾ ਹੈ ਕਿਸੇ ਪਸ਼ੂ ਦੀ ਚਰਬੀ ਦੇ ਨਾਲ। ਤੇ ਪਾਤਸ਼ਾਹ ਜੀ ਕਹਿੰਦੇ ਨੇ ਮੇਰੇ ਅੰਦਰ ਜਿਹੜਾ ਮੰਦਲ ਵੱਜਦਾ ਹੈ ਉਹ ਕਿਸੇ ਪਸ਼ੂ ਦੀ ਚਮੜੀ ਨਾਲ ਨਹੀਂ ਵੱਜਾ ਹੋਇਆ, ਉਹ ਕਿਸੇ ਪਸ਼ੂ ਦੀ ਚਮੜੀ ਦੇ ਨਾਲ ਉਹਨੂੰ ਮੈਂ ਵਿੰਨਿਆ ਨਹੀਂ। ਪਰ ਨਾਲ ਇੱਕ ਸ਼ਬਦ ਕਿਹਾ ਅਣਮੜਿਆ। ਅਣਮੜਿਆ ਦਾ ਮਤਲਬ ਹੁੰਦਾ ਹੈ ਜਿਹੜਾ ਮੜਿਆ ਹੀ ਨਹੀਂ ਗਿਆ। ਬਾਬਾ ਜੀ ਕਹਿੰਦੇ ਨੇ ਉਹ ਮੰਦਲ ਮੇਰੇ ਅੰਦਰ ਸਦਾ ਹੀ ਵੱਜਦਾ ਹੈ। ਦੇਖੋ, ਬਾਹਰ ਦਾ ਮੰਦਲ, ਬਾਹਰ ਦਾ ਜੇ ਤੁਸੀਂ ਕੋਈ ਢੋਲ ਵਜਾਣਾ ਹੈ, ਉਹਦੇ ਲਈ ਤੁਹਾਨੂੰ ਬਾਜ਼ਾਰੋਂ ਢੋਲ ਲਿਆਉਣਾ ਪਏਗਾ, ਉਹਨੂੰ ਵਜਾਉਣ ਦਾ ਉੱਦਮ ਕਰਨਾ ਪਏਗਾ। ਉਹਦੇ ਤੇ ਜੇ ਤੁਸੀਂ ਸੱਟ ਮਾਰੋਗੇ ਤੇ ਉਹਦੇ ਵਿੱਚੋਂ ਆਵਾਜ਼ ਨਿਕਲਣੀ ਹੈ। ਪਰ ਭਗਤ ਨਾਮਦੇਵ ਜੀ ਕਹਿੰਦੇ ਨੇ ਜਦੋਂ ਮੈਂ ਰੱਬ ਨਾਲ ਜੁੜਿਆ, ਮੇਰੀ ਦੇਹ ਸੁਦੇਹ ਬਣੀ। ਹੁਣ ਭਗਤ ਜੀ ਕਹਿੰਦੇ ਨੇ ਮੇਰੇ ਅੰਦਰ ਜਿਹੜਾ ਮੰਦਲ ਵੱਜ ਰਿਹਾ ਨਾ, ਉਹ ਕਿਸੇ ਸਮੇਂ ਦਾ ਮੁਹਤਾਜ ਨਹੀਂ ਹੈ ਵੀ ਕਿਸੇ ਵਿਆਹ ਸ਼ਾਦੀ ਦੇ ਵਕਤ ਵੱਜੇਗਾ। ਭਗਤ ਜੀ ਕਹਿੰਦੇ ਨੇ ਹੁਣ ਮੇਰੇ ਅੰਦਰ ਸਦਾ ਇੱਕ ਆਨੰਦ ਹੈ, ਸਦਾ ਇੱਕ ਖੇੜਾ ਹੈ। ਉਹ ਮੰਦਲ ਹਰ ਵੇਲੇ ਮੇਰੇ ਅੰਦਰ ਵੱਜਦਾ ਪਿਆ। ਉਸ ਮੰਦਲ ਨੂੰ ਵੱਜਣ ਦਾ ਕੋਈ ਵਕਤ, ਕੋਈ ਸਮਾਂ ਮੁਕੱਰਰ ਨਹੀਂ ਹੈ। ਇਸੇ ਕਰਕੇ ਸਤਿਗੁਰ ਕਹਿੰਦੇ ਨੇ ਜਦੋਂ ਬਬੀਹੇ ਦੀ ਅੰਤਰਾਂ ਤੇਰੇ ਅੰਦਰ ਤਾਂਘ ਬਣ ਗਈ, ਤੂੰ ਰੱਬ ਨਾਲ ਜੁੜਿਆ, ਤੇ ਭਗਤ ਜੀ ਕਹਿੰਦੇ ਨੇ ਤੇਰੀ ਦੇਹ ਸੁਦੇਹ ਬਣੀ ਤੇ ਤੇਰੇ ਅੰਦਰ ਵੀ ਫਿਰ ਇਹ ਪਿਆਸ ਪੂਰਨ ਹੋ ਜਾਏਗੀ, ਰੱਬ ਜੀ ਦੇ ਨਾਲ ਤੂੰ ਸਦਾ ਲਈ ਇੱਕਮਿਕ ਹੋ ਜਾਏਗਾ। ਇਹਨੂੰ ਹੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਬਾਬੀਹਾ ਤੂੰ ਸਹਿਜ ਬੋਲ। ਸਹਿਜ ਦਾ ਮਤਲਬ ਹੁੰਦਾ ਹੈ ਆਤਮਿਕ ਅਡੋਲਤਾ ਦੇ ਵਿੱਚ। ਇੱਕ ਬੋਲਣਾ ਹੁੰਦਾ ਵੀ ਅਰਦਾਸ ਵੇਖੋ ਆਪਾਂ ਗੁਰੂ ਚਰਨਾਂ ਵਿੱਚ ਕਰਨੇ ਆ। ਅਰਦਾਸ ਕੀਤੀ, ਅਰਦਾਸ ਕਰਨ ਲੱਗਿਆਂ ਕਈ ਵਾਰੀ ਹੁੰਦਾ ਹੈ ਸਾਡੇ ਸਿਰਫ ਜ਼ੁਬਾਨ ਦੇ ਬੋਲ ਮੇਰੀ ਜ਼ੁਬਾਨ ਤੋਂ ਨਿਕਲੇ, ਤੁਹਾਡੇ ਕੰਨਾਂ ਤੱਕ ਪਹੁੰਚ ਗਏ। ਮੈਂ ਚੰਗੇ ਬੋਲ ਬੋਲਾਂਗਾ, ਤੁਹਾਨੂੰ ਚੰਗੇ ਲੱਗਣਗੇ, ਤੁਸੀਂ ਸਿਫਤ ਕਰ ਦਿਓਗੇ ਵੀ ਭਾਈ ਸਾਹਿਬ ਅਰਦਾਸ ਬਹੁਤ ਸੋਹਣੀ ਕੀਤੀ। ਮੇਰੀ ਅਰਦਾਸ, ਮੇਰੇ ਬੋਲ ਤੁਹਾਡੇ ਕੰਨਾਂ ਤੱਕ ਪਹੁੰਚੇ, ਪਰ ਸੱਚ ਇਹ ਕਿ ਉਹ ਰੱਬ ਦੇ ਘਰ ਤੱਕ ਪਹੁੰਚੇ।
ਇਹ ਸੋਚਣ ਵਾਲੀ ਗੱਲ ਹੈ, ਜਿਹੜੀ ਮੇਰੇ ਬੋਲ, ਮੈਂ ਸ਼ਬਦਾਂ ਦੀ ਘਾੜਤ ਘੜੀ ਬੜੀ ਸੋਹਣੀ, ਉਹ ਘੜ ਕੇ ਮੈਂ ਸ਼ਬਦ ਬੋਲੇ, ਤੁਹਾਨੂੰ ਬੜੇ ਸੋਹਣੇ ਲੱਗੇ, ਤੁਸੀਂ ਮੇਰੀ ਵਡਿਆਈ ਕਰ ਦਿੱਤੀ। ਪਰ ਦਾਤਾ ਜੀ ਕਹਿੰਦੇ ਨੇ ਕਿ ਉਹ ਮੇਰੇ ਬੋਲ ਬੋਲੇ ਹੋਏ ਰੱਬ ਦੇ ਘਰ ਵਿੱਚ ਪਹੁੰਚੇ ਨੇ, ਇਹ ਨਿਰਣਾ ਕੌਣ ਕਰੇਗਾ? ਹੁਣ ਸਤਿਗੁਰ ਇਹੀ ਇੱਕ ਬਚਨ ਕਹਿੰਦੇ ਨੇ, ਸਹਿਜ। ਸਹਿਜ ਦਾ ਮਤਲਬ ਹੁੰਦਾ ਹੈ ਆਤਮਿਕ ਅਡੋਲਤਾ। ਜਿਹੜੇ ਬੋਲ ਮੇਰੀ ਜ਼ੁਬਾਨ ਤੋਂ ਨਿਕਲੇ, ਉਹਨਾਂ ਦੇ ਅੰਦਰ ਦਰਦ ਇੰਨਾ ਹੈ ਕਿ ਮੇਰੀ ਜ਼ੁਬਾਨ ਤੋਂ ਨਿਕਲੇ ਹੋਏ ਬੋਲ ਲੋਕਾਂ ਨੂੰ ਚੰਗੇ ਲੱਗੇ ਨਾ ਨਹੀਂ ਲੱਗੇ, ਪਰ ਮੇਰੇ ਰੱਬ ਨੂੰ ਭਾ ਗਏ ਨੇ। ਦਾਤਾ ਜੀ ਕਹਿੰਦੇ ਨੇ ਸਹਿਜ, ਆਤਮਿਕ ਅਡੋਲਤਾ, ਮਨ ਦੇ ਅੰਦਰ ਦੀ ਅਡੋਲਤਾ। ਹੁਣ ਉਹਨਾਂ ਬੋਲਾਂ ਦੇ ਵਿੱਚ ਕੋਈ ਮੰਗ ਨਹੀਂ ਹੋਏਗੀ, ਜਿਵੇਂ ਮੇਰੇ ਬੋਲਾਂ ਦੇ ਵਿੱਚ ਕੋਈ ਮੰਗ ਹੋਏਗੀ। ਧਿਆਨ ਦੇਣਾ, ਸੰਸਾਰ ਦੇ ਅੰਦਰ ਦੇ ਬੋਲੇ ਜਾਣ ਵਾਲੇ ਬੋਲ ਕਿਸੇ ਨਾ ਕਿਸੇ ਮੰਗ ਦੇ ਮੁਹਤਾਜ ਨੇ। ਕੋਈ ਕਿਸੇ ਦੀ ਵਡਿਆਈ ਕਰ ਰਿਹਾ ਹੈ, ਕੋਈ ਕਿਸੇ ਦੀ ਉਸਤਤ ਕਰ ਰਿਹਾ ਹੈ, ਉਹਦੀ ਵਡਿਆਈ, ਉਹਦੀ ਉਸਤਤ ਪਿੱਛੇ ਉਹਦੀ ਕੋਈ ਲਾਲਸਾ ਹੈ। ਪਰ ਰੱਬ ਜੀ ਨਾਲ ਬੋਲੇ ਹੋਏ ਬੋਲ ਜਿਹੜੇ ਸਹਿਜ ਰੂਪ ਵਿੱਚ ਬੋਲੇ ਜਾਂਦੇ ਨੇ, ਉੱਥੇ ਕੋਈ ਲਾਲਸਾ ਨਹੀਂ ਹੁੰਦੀ। ਇੱਕ ਸਮਾਂ ਹੁੰਦਾ ਹੈ ਜਦੋਂ ਮੈਂ ਮੰਗਿਆ ਤੇ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ, ਤੇ ਜਦੋਂ ਬਬੀਹੇ ਵਾਲਾ ਪ੍ਰੇਮ ਬਣਦਾ ਨਾ, ਦਾਤਾ ਜੀ ਕਹਿੰਦੇ ਨੇ ਫਿਰ ਸਹਿਜ ਅਵਸਥਾ ਪੈਦਾ ਹੁੰਦੀ ਏ। ਫਿਰ ਜਿਹੜੇ ਬੋਲ ਨਿਕਲਦੇ ਨੇ ਉਹਦੇ ਪਿੱਛੇ ਕੋਈ ਮੰਗ ਨਹੀਂ ਹੁੰਦੀ, ਉਹਦੇ ਪਿੱਛੇ ਕੋਈ ਇੱਛਾ ਨਹੀਂ ਹੁੰਦੀ ਸੰਸਾਰ ਦੀ ਵੀ ਮੈਨੂੰ ਆਹ ਚਾਹੀਦਾ, ਮੈਂ ਤਾਂ ਬੋਲ ਰਿਹਾ। ਦਾਤਾ ਜੀ ਕਹਿੰਦੇ ਨੇ ਅਨ Babiha tu sehej bol। ਜੇ ਤੇਰੇ ਅੰਦਰ ਤਾਂਘ ਏ ਤੇ ਬੰਦਿਆ ਫਿਰ ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ ਰੱਬ ਦੇ ਚਰਨਾਂ ਦੇ ਵਿੱਚ ਬੋਲ, ਪਰਮਾਤਮਾ ਦੇ ਚਰਨਾਂ ਵਿੱਚ ਬੋਲ। ਸੱਚੈ ਸ਼ਬਦ ਸੁਭਾਏ। ਫਿਰ ਸੁਭਾਏ ਦਾ ਮਤਲਬ ਹੁੰਦਾ ਪਿਆਰ। ਪਾਤਸ਼ਾਹ ਕਹਿੰਦੇ ਨੇ ਫਿਰ ਦੂਜੀ ਗੱਲ ਤੇਰੇ ਅੰਦਰ ਪਿਆਰ ਹੋਵੇ, ਸਹਿਜ ਹੋਵੇ, ਪਿਆਰ ਹੋਵੇ, ਤੇਰੇ ਬੋਲ ਸੱਚੇ ਹੋਣ। ਸਤਿਗੁਰ ਕਹਿੰਦੇ ਨੇ ਜੇ ਤੂੰ ਆਪਣੀ ਗੱਲ ਪਰਮਾਤਮਾ ਤੱਕ ਪਹੁੰਚਾਣੀ ਹੈ ਤੇ ਆਹ ਇੱਕ ਜੁਗਤੀ ਹੈ। ਸਤਿਗੁਰ ਕਹਿੰਦੇ ਨੇ ਇੱਕ ਤੇ ਤੇਰੇ ਬੋਲ ਸਹਿਜ ਵਿੱਚ ਹੋਣ, ਉਹਨਾਂ ਪਿੱਛੇ ਕੋਈ ਸੰਸਾਰ ਦੀ ਮੰਗ ਨਾ ਹੋਵੇ। ਦੂਜੀ ਸਤਿਗੁਰ ਕਹਿੰਦੇ ਨੇ ਉਹਨਾਂ ਵਿੱਚ ਸੁਭਾਏ ਪ੍ਰੇਮ ਹੋਵੇ। ਤੇ ਤੀਜੀ ਗੱਲ ਦਾਤਾ ਜੀ ਕਹਿੰਦੇ ਨੇ ਉਹ ਬੋਲ ਸੱਚੇ ਹੋਣ, ਉਹ ਬੋਲ ਦੁਨੀਆ ਦੀ ਖੁਸ਼ਾਮਦੀ ਵਾਲੇ ਨਾ ਹੋਣ ਵੀ ਮੈਂ ਉਹਦੀ ਖੁਸ਼ਾਮਦ ਕਰਾਂਗਾ ਤੇ ਉਹਦੇ ਬਦਲੇ ਵਿੱਚ ਮੈਨੂੰ ਕੁਝ ਮਿਲੇਗਾ। ਸੱਚੇ ਬੋਲ ਹੋਣ। ਤਾਂ ਹੀ ਭਗਤ ਜੀ ਕਹਿੰਦੇ ਨੇ ਮੇਰੇ ਮਾਲਕ ਜੀ, ਮੈਂ ਜਿਹੜੇ ਬੋਲ ਬੋਲੇ ਨੇ ਮੇਰੇ ਦਾਤਾ ਜੀ, ਮੇਰੀ ਪੁਕਾਰ ਤੇਰੇ ਚਰਨਾਂ ਵਿੱਚ ਹੈ ਤੇ ਉਸ ਪੁਕਾਰ ਨੂੰ ਬੋਲਣ ਲੱਗਿਆ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਮੈਨੂੰ ਇਹ ਨਹੀਂ ਸੋਚਣਾ ਪੈਂਦਾ ਕਿ ਉਹ ਬੋਲ ਦੁਨੀਆ ਨੂੰ ਕਿਹੋ ਜਿਹੇ ਲੱਗਣਗੇ। ਮਨ ਮਾਨੇ ਲੋਗ ਨਾ ਪਤੀਜੈ। ਬਾਬਾ ਕਬੀਰ ਸਾਹਿਬ ਜੀ ਦੇ ਬਚਨ ਕਹਿੰਦੇ ਨੇ ਨਾ ਪਤੀਜੈ ਤੋ ਕਿਆ ਕਿ ਜੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਜੇ ਲੋਕ ਖੁਸ਼ ਨਹੀਂ ਹੁੰਦੇ ਤੇ ਮੈਂ ਆਪਣੇ ਅੰਦਰ ਨੂੰ ਥੋੜਾ ਬਦਲ ਲਵਾਂਗਾ। ਹਾਂ, ਜੇ ਮੈਂ ਦੁਨਿਆਵੀ ਖੁਸ਼ਾਮਦ ਲੈਣਾ ਚਾਹਨਾ, ਜਿਹਦੇ ਵਿੱਚ ਪਰਸਪਰ ਆਪਾਂ ਸਾਰੇ ਜੀ ਰਹੇ ਹਾਂ, ਹਰ ਕਰਮ ਸਾਡਾ ਦੁਨਿਆਵੀ ਖੁਸ਼ਾਮਦ ਤੇ ਖੜਾ ਹੋਇਆ, ਜੇ ਮੈਂ ਦੁਨਿਆਵੀ ਖੁਸ਼ਾਮਦ ਲੈਣੀ ਹੈ, ਫਿਰ ਮੈਨੂੰ ਇਹ ਜੋੜ ਘਟਾ ਵੇਖਣਾ ਪਏਗਾ ਵੀ ਮੇਰੇ ਬੋਲ ਕਿਹਨੂੰ ਚੰਗੇ ਲੱਗਣਗੇ, ਕਿਹਨੂੰ ਨਹੀਂ ਲੱਗਣਗੇ, ਮੈਨੂੰ ਕੀ ਬੋਲਣਾ ਚਾਹੀਦਾ, ਕੀ ਨਹੀਂ ਬੋਲਣਾ ਚਾਹੀਦਾ, ਕਿਹੋ ਜਿਹਾ ਬੋਲਣਾ ਚਾਹੀਦਾ। ਪਰ ਦਾਤਾ ਜੀ ਕਹਿੰਦੇ ਨੇ, ਜੇ ਇਹ ਕੋਈ ਜੋੜ ਘਟਾ ਨਹੀਂ, ਜੇ ਮੇਰੇ ਬੋਲ ਸਿਰਫ ਰੱਬ ਲਈ ਨੇ, ਪਰਮਾਤਮਾ ਲਈ ਨੇ, ਉਹਨਾਂ ਵਿੱਚ ਕੋਈ ਦੁਨਿਆਵੀ ਮੰਗ ਨਹੀਂ, ਕੋਈ ਦੁਨਿਆਵੀ ਖਿੱਚ ਨਹੀਂ। ਇਹਨੂੰ ਮੇਰੇ ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ, ਕਰਮ ਧਰਮ ਪਾਖੰਡ ਜੋ ਦਿਸੈ ਤਿਨ ਜਮ ਜਾ ਗਾਤੀ ਲੂਟੈ। ਅਗਲਾ ਬਚਨ ਪੜੋ, ਨਿਰਬਾਣ ਕੀਰਤਨ ਗਾਵੋ ਕਰਤੇ ਕਾ। ਨਿਰਬਾਣ ਦਾ ਮਤਲਬ ਹੁੰਦਾ ਹੈ ਉਹ ਬਾਣੀ, ਨਿਰਬਾਣ, ਬਾਣ, ਬਾਣ ਦਾ ਮਤਲਬ ਹੈ ਬਾਣੀ, ਨਿਰਬਾਣ, ਨਿਰਬਾਣ ਦਾ ਮਤਲਬ ਹੈ ਉਹ ਬਾਣੀ, ਉਹ ਬੋਲ ਜਿਨ੍ਹਾਂ ਦੇ ਅੰਦਰ ਕੋਈ ਮੰਗ ਨਹੀਂ, ਕੋਈ ਸੰਸਾਰ ਦੀ ਮੰਗ ਨਹੀਂ। ਨਿਰਬਾਣੀ। ਭਗਤ ਜੀ ਕਹਿੰਦੇ ਨੇ ਨਿਰਬਾਣ ਕੀਰਤਨ, ਰੱਬ ਦੀ ਕੀਰਤੀ ਨਿਰਬਾਣ ਹੋ ਕੇ ਕਰ, ਰੱਬ ਦੀ ਕੀਰਤੀ ਦੇ ਪਿੱਛੇ ਖਿੱਚ ਨਾ ਹੋਵੇ, ਰੱਬ ਦੀ ਵਡਿਆਈ ਪਿੱਛੇ, ਰੱਬ ਦੇ ਗੁਣਗਾਨ ਦੇ ਪਿੱਛੇ ਖਿੱਚ ਨਾ ਹੋਵੇ। ਇਹ ਨਹੀਂ ਵੀ ਜੇ ਮੈਂ ਨਿਤਨੇਮ ਵੀ ਕੀਤਾ ਹੈ ਤੇ ਮੈਂ ਉਸ ਨਿਤਨੇਮ ਕਰਨ ਦਾ ਰੱਬ ਦੇ ਉੱਤੇ ਦਾਅਵਾ ਕਰਕੇ ਆਖਾਂ ਵੀ ਰੱਬਾ ਅੱਜ ਮੈਂ ਕੀਤਾ ਹੈ, ਇਹਦੇ ਬਦਲੇ ਵਿੱਚ ਮੈਨੂੰ ਆ ਮਿਲ ਜਾਏ। ਸਾਡੀ ਮੰਗ ਬਦਲੇ ਵਿੱਚ ਕਿਸੇ ਚੀਜ਼ ਦੀ ਮੰਗ ਕਰਦੀ ਸਾਡਾ ਬੋਲਿਆ। ਪਰ ਪਾਤਸ਼ਾਹ ਕਹਿੰਦੇ ਨੇ ਰੱਬ ਦੇ ਘਰ ਉਹ ਕੀਰਤੀ ਪ੍ਰਵਾਨ ਹੁੰਦੀ ਹੈ ਜਿਹੜੀ ਨਿਰਬਾਣ ਹੋਵੇ। ਨਿਰਬਾਣ ਕੀਰਤਨ ਗਾਵੋ ਕਰਤੇ ਕਾ। ਫਿਰ ਕੀ ਹੋਏਗਾ? ਨਿਮਖ ਸਿਮਰਤ ਜਿਤ ਛੂਟੈ। ਉੱਥੇ ਫਿਰ ਗੱਡੀਆਂ ਨਹੀਂ ਲੱਦਣੀਆਂ ਪੈਣੀਆਂ। ਤਾਂ ਹੀ ਬਾਬੇ ਨਾਨਕ ਨੇ ਆਖਿਆ ਨਾ, ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ, ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਤ, ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ। ਦਾਤਾ ਜੀ ਕਹਿੰਦੇ ਨੇ ਜਿੰਨੇ ਮਰਜ਼ੀ ਸਾਲ ਪੜ੍ਹੀ ਜਾ, ਭਾਵੇਂ ਪੜ ਪੜ ਕੇ ਗੱਡੀਆਂ ਲੱਦ ਲੈ। ਦਾਤਾ ਜੀ ਕਹਿੰਦੇ ਨੇ ਪੋਥੀਆਂ ਦੀਆਂ ਪੋਥੀਆਂ ਪੜ੍ਹ ਛੱਡ, ਪਰ ਪੜ੍ਹਨ ਦਾ ਲਾਭ ਤਾਂ ਏ ਜੇ ਪੜ੍ਹਿਆ ਹੋਏ, ਪੜ੍ਹ ਕੇ ਤੇ ਤੇਰੇ ਅੰਦਰ ਸਹਿਜ ਆ ਜਾਏ। ਨਹੀਂ ਤੇ ਦਾਤਾ ਜੀ ਕਹਿੰਦੇ ਨੇ ਇਸ ਪੜ੍ਹੇ ਦਾ ਕੋਈ ਲਾਭ ਨਹੀਂ। ਫਿਰ ਤੇ ਇਹ ਹੋਏਗਾ ਜੇਤਾ ਪੜ੍ਹਿਆ ਤੇਤਾ ਕੜ੍ਹਿਆ। ਸਾਹਿਬ ਕਹਿੰਦੇ ਨੇ ਜਿੰਨਾ ਪੜ੍ਹੇਗਾ ਓਨਾ ਅੰਦਰੋਂ ਕੜ੍ਹੇਗਾ, ਦੁਖੀ ਹੋਏਗਾ ਓਨਾ, ਕਿਉਂਕਿ ਪੜ੍ਹਾਈ ਵੀ ਆਪਣੇ ਆਪ ਵਿੱਚ ਬੰਦੇ ਨੂੰ ਦੁਖੀ ਕਰਦੀ ਹੈ ਜੀ। ਜਦੋਂ ਬੰਦਾ ਬਹੁਤ ਲੈਵਲ ਤੇ ਪਹੁੰਚ ਜਾਂਦਾ ਨਾ, ਬਾਹਰੀ ਤੌਰ ਤੇ ਹੋਵੇ, ਜੇ ਸੰਸਾਰਿਕ ਐਜੂਕੇਸ਼ਨ ਵੇਖੀਏ ਤੇ ਉਹਦੀ ਪੜ੍ਹਾਈ ਦੇ ਮੁਤਾਬਕ ਉਹਦੀ ਵੁੱਕਤ ਨਾ ਹੋਵੇ ਤੇ ਉਹਦਾ ਪੜ੍ਹਿਆ ਉਹਦੇ ਲਈ ਕਰੁੱਝਣਾ ਬਣ ਜਾਂਦਾ, ਉਹਦੇ ਲਈ ਦੁੱਖ ਬਣ ਜਾਂਦਾ। ਇਸੇ ਕਰਕੇ ਦਾਤਾ ਜੀ ਕਹਿੰਦੇ ਨੇ ਕਿ ਜੇ ਤੂੰ ਬੋਲਣਾ ਹੈ ਸਹਿਜ ਵਿੱਚ ਬੋਲ, ਤੇਰੇ ਬੋਲਾਂ ਵਿੱਚ ਸਹਿਜ ਹੋਵੇ। ਫਿਰ ਦਾਤਾ ਜੀ ਕਹਿੰਦੇ ਨੇ ਤੇਰੇ ਬੋਲਾਂ ਵਿੱਚ ਪਿਆਰ ਹੋਵੇ, ਤੇਰੇ ਬੋਲ ਸੱਚੇ ਹੋਣ। ਬਬੀਹਾ ਬਣ ਕੇ ਪੁਕਾਰ ਕਰੇਗਾ, ਤੇਰੀ ਪੁਕਾਰ ਰੱਬ ਦੇ ਘਰ ਪਹੁੰਚੇਗੀ। Babiha tu sehaj bol, ਸੱਚੈ ਸ਼ਬਦ ਸੁਭਾਏ। ਦਾਤਾ ਜੀ ਕਹਿੰਦੇ ਨੇ, ਇਹ ਜਿਹੜੇ ਪਿਆਰ ਵਾਲੇ ਸੱਚੇ ਬੋਲ ਨੇ, ਇਹ ਰੱਬ ਦੇ ਘਰ ਵਿੱਚ ਸੁਣੇ ਜਾਣਗੇ। ਸਭ ਕਿਛ ਤੇਰੇ ਨਾਲ ਹੈ। ਫਿਰ ਤੈਨੂੰ ਸਮਝ ਆਏਗੀ ਕਿ ਸਭ ਕੁਝ ਤੇਰੇ ਨਾਲ ਹੈ। ਦੇਖੋ ਜੀ, ਕੁਝ ਬਾਹਰ ਨਹੀਂ ਹੈਗਾ, ਬੰਦੇ ਦੇ ਨਾਲ ਹੈ। ਜੇ ਉਹ ਆਨੰਦ ਲੈਣਾ ਚਾਹੁੰਦਾ ਹੈ, ਆਨੰਦ ਵੀ ਇਹਦੇ ਨਾਲ ਹੈ। ਜੇ ਚਿੰਤਾ ਲੈਣਾ ਚਾਹੁੰਦਾ ਹੈ, ਚਿੰਤਾ ਵੀ ਇਹਦੇ ਨਾਲ ਹੈ। ਜੇ ਦੁੱਖ ਲੈਣਾ ਚਾਹੁੰਦਾ ਹੈ, ਦੁੱਖ ਵੀ ਇਹਦੇ ਨਾਲ ਹੈ। ਬਾਹਰੋਂ ਨਹੀਂ ਸਾਧ ਸੰਗਤ ਕੁਝ ਵੀ ਮਿਲਦਾ ਜੀ। ਨਾ ਕੋਈ ਆਖੇ ਨਾ ਵੀ ਤੁਹਾਨੂੰ, ਵੇਖੋ ਦੁਨਿਆਵੀ ਤੌਰ ਤੇ ਸਾਧ ਸੰਗਤ ਕੋਈ ਬੰਦਾ ਮੈਨੂੰ ਦੁਖੀ ਕਰਨਾ ਚਾਹੇ, ਕਿਵੇਂ ਦੁਖੀ ਕਰੇਗਾ? ਜਾਂ ਆਪਣੇ ਸ਼ਬਦਾਂ ਨਾਲ ਕਰੇਗਾ, ਜਾਂ ਉਹ ਮੈਨੂੰ ਸਰੀਰਕ ਦੁੱਖ ਦੇਗਾ। ਇਹੀ ਜੁਗਤਾਂ ਨੇ ਨਾ ਜੀ। ਜਾਂ ਤੇ ਉਹ ਸ਼ਬਦ ਐਸੇ ਬੋਲੇਗਾ ਵੀ ਮੈਂ ਵਿਚਲਿਤ ਹੋ ਜਾਵਾਂ, ਮੈਂ ਉਹਦੇ ਬੋਲੇ ਹੋਏ ਸ਼ਬਦਾਂ ਨੂੰ ਹੋਰ ਕ੍ਰੋਧ ਦੇ ਵਿੱਚ ਆ ਕੇ ਬੋਲਾਂ, ਤੇ ਜਾਂ ਫਿਰ ਉਹ ਮੈਨੂੰ ਸਰੀਰਕ ਤੌਰ ਤੇ ਪ੍ਰਤਾੜਨਾ ਕਰੇਗਾ ਵੀ ਨਹੀਂ, ਇਹਨੂੰ ਸਰੀਰਕ ਦੁੱਖ ਦਿਓ। ਦੋ ਹੀ ਜੁਗਤਾਂ ਨੇ ਨਾ। ਹੁਣ ਦਾਤਾ ਜੀ ਕਹਿੰਦੇ ਨੇ, ਜਦੋਂ ਤੂੰ ਸਹਿਜ ਵਿੱਚ ਟਿਕ ਜਾਏਗਾ ਨਾ, ਕਿਸੇ ਦੇ ਬੋਲੇ ਬਚਨ ਤੇਰੇ ਤੇ ਅਸਰ ਨਹੀਂ ਕਰਨਗੇ। ਤੈਨੂੰ ਸਮਝ ਆ ਜਾਏਗੀ ਕਿ ਬਸ ਤੂੰ ਮੂਰਖ ਹੈ ਨਾਲ ਨਾ ਲੂਝੀਐ, ਤੇਰੀ ਜ਼ੁਬਾਨ ਆਪਣੇ ਆਪ ਬੰਦ ਹੋ ਜਾਏਗੀ। ਫਿਰ ਦੂਜੀ ਗੱਲ, ਸਤਿਗੁਰ ਕਹਿੰਦੇ ਨੇ, ਜੋ ਆਖੇ ਦੁੱਖ ਸਰੀਰ ਕਰਕੇ ਦੇ, ਕਿੰਨਿਆਂ ਨੇ ਯਤਨ ਕੀਤੇ ਸਾਧ ਸੰਗਤ। ਤੁਸੀਂ ਹਿਸਟਰੀ ਪੜ੍ਹੋ, ਇਤਿਹਾਸ ਪੜ੍ਹੋ। ਹੁਣ ਸਾਹਿਬਜ਼ਾਦਿਆਂ ਦੀ ਗੱਲ ਕਰਨੇ ਆ, ਉੱਥੇ ਦੋਨੋਂ ਚੀਜ਼ਾਂ ਹੀ ਸੀ ਨਾ, ਸ਼ਬਦ ਕਰਕੇ ਵੀ, ਵਿਚਾਰ ਕਰਕੇ ਦਬਾਉਣ ਦਾ ਯਤਨ, ਦੁੱਖ ਦੇ ਕੇ ਸਰੀਰ ਦਬਾਉਣ ਦਾ ਯਤਨ। ਪਰ ਉਹ ਜੰਗ ਜਿੱਤੀ। ਕਿਉਂ ਜਿੱਤੀ? ਕਿਉਂਕਿ ਨਾ ਉਹਨਾਂ ਨੇ ਸਾਹਮਣੇ ਵਾਲਿਆਂ ਦੇ ਸ਼ਬਦਾਂ ਦਾ ਅਸਰ ਆਪਣੇ ਤੇ ਕਬੂਲਿਆ, ਨਾ ਉਹਨਾਂ ਦੇ ਦੁੱਖਾਂ ਦੀ ਪ੍ਰਤਾੜਨਾ ਆਪਣੀ ਮਨ ਤੇ ਕਬੂਲੀ। ਦਾਤਾ ਜੀ ਕਹਿੰਦੇ ਨੇ, ਸਾਹਿਬ ਕਹਿੰਦੇ ਨੇ, ਤੇਰੇ ਅੰਦਰ ਏ ਸਭ ਕੁਝ ਤੇਰੇ ਨਾਲ ਹੈ। ਬਾਹਰੋਂ ਕੋਈ ਕਿਸੇ ਨੂੰ ਨਾ ਦੁੱਖ ਦੇ ਸਕਦਾ, ਨਾ ਸੁਖੀ ਕਰ ਸਕਦਾ। ਜੇ ਬਾਹਰੋਂ ਸੁਖੀ ਹੋਣਾ ਸਾਧ ਸੰਗਤ, ਅੱਜ ਤੇ ਸਾਡੇ ਕੋਲ ਸਾਰਾ ਕੁਝ ਇਸ ਸੰਸਾਰ ਦੇ ਅੰਦਰ, ਕਿਹੜੀ ਚੀਜ਼ ਦੀ ਘਾਟ ਹੈ? ਪਰ ਬੰਦਾ ਫਿਰ ਵੀ ਕਰੁੱਝ ਰਿਹਾ, ਅੰਦਰੋਂ ਦੁਖੀ ਹੈ। ਕਿਉਂ ਦੁਖੀ ਹੈ? ਕਿਉਂਕਿ ਇਹ ਦੁੱਖ ਸੁੱਖ ਬਾਹਰ ਨਹੀਂ ਹੈ। ਨਾ ਏਸੀ ਦੀ ਠੰਡੀ ਹਵਾ ਵਿੱਚ ਬੈਠਣ ਨਾਲ ਸਕੂਨ ਮਿਲਣਾ ਹੈ, ਨਾ ਸਤਿਗੁਰ ਕਹਿੰਦੇ ਨੇ ਚੰਦਨ ਦੀ ਚੰਦਰਮਾ ਦੀ ਚਾਂਦਨੀ ਨਾਲ ਮਿਲਣਾ ਹੈ, ਨਾ ਚੰਦਨ ਘਿਸਾ ਕੇ ਮੱਥੇ ਤੇ ਲਾਉਣ ਨਾਲ ਮਿਲਣਾ ਹੈ। ਦਾਤਾ ਜੀ ਕਹਿੰਦੇ ਨੇ ਤੇ ਤਾਂ ਮਿਲਣਾ ਹੈ ਜੇ ਤੇਰੇ ਅੰਦਰ ਸ਼ੀਤਲਤਾ ਹੈ। ਇਹਨੂੰ ਸਾਹਿਬ ਜੀ ਕਹਿੰਦੇ ਨੇ ਸਭ ਕੁਝ ਤੇਰੇ ਨਾਲ ਹੈ। ਜਦੋਂ ਸਭ ਕੁਝ ਤੇਰੇ ਨਾਲ ਹੋਏਗਾ ਨਾ, ਬਾਬੇ ਨਾਨਕ ਨੂੰ ਲੋਕਾਂ ਨੇ ਕਿੰਨਾ ਕੁਝ ਨਹੀਂ ਆਖਿਆ। ਭਾਈ ਮਰਦਾਨਾ ਜੀ ਕਹਿੰਦੇ ਨੇ, ਸਤਿਗੁਰ ਜੀ ਕਿੰਨਾ ਮਾੜਾ ਬੋਲਦੇ ਨੇ ਲੋਕ, ਕਿੰਨਾ ਬੁਰਾ ਬੋਲਦੇ ਨੇ ਤੁਹਾਨੂੰ। ਕੋਈ ਆਖੇ ਪੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਸਾਹਿਬ ਬਾਬਾ ਨਾਨਕ ਜੀ ਕਹਿੰਦੇ ਨੇ, ਕੋਈ ਨਹੀਂ ਮਰਦਾਨਿਆ, ਜੋ ਕੁਝ ਇਹਨਾਂ ਦੇ ਅੰਦਰ ਏ ਉਹ ਮੈਨੂੰ ਵੰਡਦੇ ਨੇ, ਜੋ ਕੁਝ ਮੇਰੇ ਅੰਦਰ ਮੈਂ ਇਹਨਾਂ ਨੂੰ ਵੰਡੀ ਜਾਂਦਾ। ਫਰਕ ਸਿਰਫ ਇੰਨਾ ਹੈ। ਮਹਾਤਮਾ ਬੁੱਧ ਨੂੰ ਉਹਦਾ ਚੇਲਾ ਆਨੰਦ ਪੁੱਛਦਾ ਹੈ, ਕਹਿੰਦਾ ਨੇ ਮਹਾਤਮਾ ਬੁੱਧ ਨੂੰ, ਕਹਿੰਦਾ ਮੈਂ ਜਦੋਂ ਦਾ ਤੁਹਾਡੇ ਨਾਲ ਚੱਲਿਆ, ਮੈਂ ਬੜੀ ਵਾਰੀ ਵੇਖਿਆ ਹੈ, ਤੁਸੀਂ ਜਾਂਦੇ ਹੋ, ਲੋਕ ਤੁਹਾਨੂੰ ਮਾੜਾ ਕਹਿੰਦੇ ਨੇ, ਭਿਕਸ਼ਾ ਮੰਗ ਕੇ ਖਾਂਦੇ ਸਨ ਨਾ ਜੀ, ਜੋ ਮਿਲਣਾ ਉਹਦੇ ਵਿੱਚ ਗੁਜ਼ਾਰਾ ਕਰ ਲੈਣਾ, ਨਹੀਂ ਮਿਲਣਾ ਤੇ ਤਾਂ ਸ਼ੁਕਰ ਕਰ ਲੈਣਾ। ਤੇ ਕਈ ਵਾਰੀ ਇਹੋ ਜਿਹੇ ਅੰਦਰੋਂ ਕ੍ਰੋਧ ਵਿੱਚ, ਕਰੋਪੀ ਵਿੱਚ ਜੀਣ ਵਾਲੇ ਲੋਕ, ਦੁਖੀ ਲੋਕ ਜਾ ਕੇ ਉਹਨਾਂ ਦੇ ਘਰੋਂ ਮੰਗਣਾ ਤੇ ਉਹਨਾਂ ਨੇ ਹੋਰ ਗੁੱਸਾ ਕਰਨਾ, ਬੁਰਾ ਵੀ ਬੋਲਣਾ। ਤੇ ਜਿਹੜਾ ਸੰਸਾਰਿਕ ਤੌਰ ਤੇ ਜੁੜਿਆ ਹੁੰਦਾ ਬੰਦਾ, ਉਹਨੂੰ ਅੰਦਰੋਂ ਦੁੱਖ ਹੁੰਦਾ ਹੈ। ਆਨੰਦ ਸੰਸਾਰ ਨਾਲ ਜੁੜਿਆ ਸੀ, ਉਹਨੂੰ ਦੁੱਖ ਸੀ। ਉਹ ਮਹਾਤਮਾ ਬੁੱਧ ਨੂੰ ਕਹਿੰਦਾ, ਜੀ ਇੰਨਾ ਲੋਕ ਬੁਰਾ ਬੋਲਦੇ ਨੇ, ਤੁਸੀਂ ਜਵਾਬ ਹੀ ਕੋਈ ਨਹੀਂ ਦਿੰਦੇ। ਉਹ ਕਹਿੰਦੇ, ਜਵਾਬ ਕੀ ਦੇਣਾ? ਮੈਂ ਜਵਾਬ ਤਾਂ ਦੇਵਾਂ ਜੇ ਮੈਂ ਉਹਨਾਂ ਦੇ ਕਹੇ ਹੋਏ ਬੋਲ ਲੈਣੇ ਹੋਣ। ਕਹਿੰਦੇ, ਜੀ ਉਹ ਕਿਵੇਂ? ਮਹਾਤਮਾ ਬੁੱਧ ਕਹਿੰਦਾ, ਆਨੰਦ, ਤੂੰ ਦੁਕਾਨ ਤੇ ਜਾ ਸੌਦਾ ਲੈਣ, ਤੂੰ ਦੁਕਾਨਦਾਰ ਨੂੰ ਕਹਿ ਸੌਦਾ ਤੋਲ ਦੇ, ਦੁਕਾਨਦਾਰ ਸੌਦਾ ਤੋਲ ਦੇ, ਤੋਲ ਕੇ ਉਹਨੇ ਰੱਖ ਦਿੱਤਾ ਹੈ, ਲੈਣਾ ਨਾ ਲੈਣਾ ਤੇ ਤੇਰੀ ਮਰਜ਼ੀ ਹੈ ਨਾ। ਤੂੰ ਚਾਹੇ ਤੇ ਲੈ ਜਾ ਸਕਣਾ, ਤੂੰ ਚਾਹੇ ਤੇ ਉਹਨੂੰ ਆਖੇ ਵੀ ਮੈਨੂੰ ਨਹੀਂ ਚਾਹੀਦਾ ਜੀ, ਵਾਪਸ ਰੱਖ ਲੈ। ਸਤਿਗੁਰ ਜੀ ਜਿਹੜੇ ਬਚਨ ਆਖੇ ਨੇ ਨਾ, ਸਭ ਕੁਝ ਤੇਰੇ ਨਾਲ ਹੈ। ਮਹਾਤਮਾ ਬੁੱਧ ਕਹਿੰਦਾ, ਲੋਕ ਸੌਦਾ ਦਿੰਦੇ ਨੇ ਸ਼ਬਦਾਂ ਦਾ, ਮਾੜੇ ਸ਼ਬਦਾਂ ਦਾ। ਆਪਾਂ ਮਾੜੇ ਸ਼ਬਦਾਂ ਦੇ ਵਪਾਰੀ ਕੋਈ ਨਹੀਂ। ਆਪਾਂ ਕਹਿੰਦੇ ਹਾਂ, ਭਾਈ ਤੇਰਾ ਤੈਨੂੰ ਮੁਬਾਰਕ, ਆਪਾਂ ਆਪਣੇ ਕੰਮ ਤੇ ਲੱਗ ਜਾਂਦੇ ਹਾਂ। ਸਾਹਿਬ ਇਹ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਨੇ, ਸਭ ਕੁਝ ਤੇਰੇ ਨਾਲ ਹੈ, ਦੁੱਖ ਵੀ ਸੁੱਖ ਵੀ ਤੇਰੇ ਨਾਲ ਹੈ, ਕਿਸੇ ਦੇ ਦਿੱਤਿਆਂ ਨਹੀਂ। ਕੋਈ ਲੱਖ ਦਿੰਦਾ ਰਵੇ। ਹੁਣ ਪਾਤਸ਼ਾਹ ਕਹਿੰਦੇ ਨੇ, ਜੇ ਕਿਸੇ ਨੇ ਮਾੜਾ, ਹਾਂ ਅਸਰ ਤੇਰੇ ਤੇ ਤਾਂ ਕਰਨਗੇ ਜੇ ਤੇਰਾ ਆਪਣਾ ਅੰਦਰ ਵਿਚਲਿਤ ਹੈ, ਜੇ ਤੇਰੇ ਆਪਣੇ ਅੰਦਰ ਆਨੰਦ ਹੈ ਨਾ, ਫਿਰ ਪਾਤਸ਼ਾਹ ਕਹਿੰਦੇ ਨੇ ਤੂੰ ਇੱਕ ਮੌਜ ਵਿੱਚ ਜੀਏਗਾ। ਦਾਤਾ ਜੀ ਕਹਿੰਦੇ ਨੇ, ਸਭ ਕੁਝ ਤੇਰੇ ਨਾਲ ਹੈ, ਸਤਿਗੁਰ ਦੀਆ ਦਿਖਾਏ। ਪਰ ਇਹ ਦਿਖਾਵੇਗਾ ਵੀ ਉਹ ਮਾਲਕ ਆਪ, ਜਦੋਂ ਸੋਝੀ ਦਿੰਦਾ ਆਪਣੇ ਸ਼ਬਦ ਨਾਲ ਜੋੜ ਕੇ, ਫਿਰ ਇਹਨਾਂ ਗੱਲਾਂ ਦੀ ਪ੍ਰਤੀਤ ਆਉਂਦੀ ਹੈ। ਨਹੀਂ ਤੇ ਬੰਦਾ ਕਿਸੇ ਦੇ ਬੋਲੇ ਸ਼ਬਦਾਂ ਦਾ ਓਨੀ ਦੇਰ ਤੱਕ ਇਹਨੂੰ ਸਕੂਨ ਨਹੀਂ ਮਿਲਦਾ ਜਿੰਨੀ ਦੇਰ ਤੱਕ ਦੋ ਦੀਆਂ ਚਾਰ ਨਾ ਸੁਣਾ ਦੇ। ਹੁੰਦਾ ਨਾ ਜੀ? ਨਹੀਂ ਓਨੀ ਦੇਰ ਸਕੂਨ ਮਿਲਦਾ, ਕੋਈ ਵੀ ਹੋਵੇ, ਬੜਾ ਔਖਾ ਹੈ। ਪਰ ਪਾਤਸ਼ਾਹ ਜੀ ਕਹਿੰਦੇ ਨੇ, ਜਦੋਂ ਰੱਬ ਸਤਿਗੁਰ ਸੋਝੀ ਦਿੰਦਾ ਨਾ ਸ਼ਬਦ ਨਾਲ ਜੋੜ ਕੇ, ਪਾਤਸ਼ਾਹ ਕਹਿੰਦੇ ਨੇ ਫਿਰ ਅੱਗੋਂ ਕੋਈ ਨਹੀਂ ਬੋਲਦਾ, ਫਿਰ ਉਹਨੂੰ ਸਮਝ ਆ ਜਾਂਦੀ, ਭਾਈ ਤੇਰਾ ਬੋਲਿਆ ਬੋਲ, ਤੇਰੀ ਜ਼ੁਬਾਨ ਦੇ ਸ਼ਬਦ ਨੇ ਕਿੰਨੀ ਦੇਰ ਬੋਲ ਲਏਗਾ। ਫਿਰ ਪਾਤਸ਼ਾਹ ਕਹਿੰਦੇ ਨੇ, ਆਪ ਪਛਾਣੈ, ਆਪਣੇ ਆਪੇ ਦੀ ਪਛਾਣ ਕਰ। ਸਾਰੀ ਖੇਡ ਸਿਰਫ ਆਪਣੇ ਆਪੇ ਦੀ ਪਛਾਣ ਕਰਨੀ ਦੀ, ਮੈਂ ਕੀ ਹਾਂ, ਮੇਰੇ ਅੰਦਰ ਕੀ ਹੈ, ਮੈਂ ਕਿੱਥੇ ਖੜਾ ਹੋਇਆ। ਆਪ ਪਛਾਣੈ। ਜਦੋਂ ਆਪਣੇ ਆਪ ਦੀ ਪਛਾਣ ਹੋ ਗਈ, ਫਿਰ ਸਾਹਿਬ ਕਹਿੰਦੇ ਨੇ ਪ੍ਰੀਤਮ ਮਿਲੈ, ਫਿਰ ਰੱਬ ਮਿਲ ਪੈਂਦਾ। ਬੜਾ ਸੁੱਖ ਹੈ ਰੱਬ ਨੂੰ ਮਿਲਣਾ, ਆਪਣੇ ਆਪੇ ਦੀ ਪਛਾਣ ਕਰ ਲੈਣੀ। ਪਰ ਬੜਾ ਔਖਾ ਹੈ ਆਪਣੇ ਆਪੇ ਦੀ ਪਛਾਣ ਕਰਨੀ। ਕਿੰਨਾ ਸੌਖਾ ਹੈ ਜੀ, ਆਪਣੇ ਆਪ ਦੀ ਪਛਾਣ ਕਰ ਲਓ, ਰੱਬ ਮਿਲ। ਪਛਾਣ ਦਾ ਮਤਲਬ ਇਹ ਨਹੀਂ ਵੀ ਮੇਰੀਆਂ ਅੱਖਾਂ ਕਿਹਜੀਆਂ ਨੇ, ਮੂੰਹ ਕਿਹਜਾ ਹੈ। ਪਛਾਣ ਦਾ ਮਤਲਬ ਇਹ ਮੇਰੇ ਅੰਦਰ ਕੀ ਹੈ।
ਮੇਰੇ ਅੰਦਰ, ਕਿਉਂਕਿ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਧਰਮ ਕਿਹੜਾ ਹੈ? ਮੇਰੇ ਅੰਦਰ ਹੀ ਤੇ ਧਰਮ ਬੈਠਾ ਹੋਇਆ ਹੈ। ਮੈਂ ਵਾਚਣਾ ਹੈ ਆਪਣੇ ਅੰਦਰ ਦੇ ਧਰਮ ਵਿੱਚੋਂ ਵੀ ਮੇਰੇ ਅੰਦਰ ਚੰਗਾ ਕੀ ਹੈ, ਮਾੜਾ ਕੀ ਹੈ। ਅਸੀਂ ਕਹਿੰਦੇ ਹਾਂ ਵੀ ਰੱਬ ਦੇ ਘਰ ਵਾਚਿਆ ਜਾਏਗਾ। ਰੱਬ ਦੇ ਘਰ ਵਾਚਿਆ ਜਾਏ, ਕਦੋਂ ਵਾਚਿਆ ਜਾਏਗਾ? ਮਰਨ ਤੋਂ ਬਾਅਦ। ਜਦੋਂ ਮਾਰੇ ਗਏ ਤੇ ਫਿਰ ਕਿਹਨੇ ਵੇਖਣਾ ਵਾਚਿਆ ਜੀ? ਇਹ ਵਾਚਣਾ ਮੈਂ ਹੈ, ਧਰਮ ਮੇਰੇ ਅੰਦਰ ਹੈ, ਧਰਮ ਨਿਆਂ ਕਰਨ ਵਾਲਾ ਮੇਰੇ ਅੰਦਰ ਆ, ਮੈਂ ਵੇਖਣਾ ਹੈ ਮੇਰੇ ਅੰਦਰ ਕੀ ਹੈ। ਜਿਵੇਂ ਸ਼ੀਸ਼ੇ ਦੇ ਸਾਹਮਣੇ ਖੜੇ ਹੋ ਕੇ ਵੇਖੀਏ ਤੇ ਸ਼ੀਸ਼ਾ ਚਿਹਰੇ ਦੇ ਦਾਗ ਦੱਸਦਾ ਹੈ, ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ ਜਦੋਂ ਧਰਮ ਦੇ ਹਜ਼ੂਰ ਖੜੇ ਹੋ ਕੇ ਵੇਖਾਂਗੇ, ਧਰਮ ਦੱਸੇਗਾ ਮੇਰੇ ਅੰਦਰ ਚੰਗਾ ਕੀ ਹੈ ਤੇ ਮਾੜਾ ਕੀ ਹੈ। ਪਾਤਸ਼ਾਹ ਜੀ ਕਹਿੰਦੇ ਨੇ ਆਪ ਪਛਾਣੈ ਪ੍ਰੀਤਮ ਮਿਲੈ, ਤੇ ਜਦੋਂ ਰੱਬ ਮਿਲ ਪੈਂਦਾ ਵੁੱਠਾ ਸ਼ਹਿਬਰ ਲਾਏ। ਫਿਰ ਸਤਿਗੁਰ ਕਹਿੰਦੇ ਨੇ ਨਾਮ ਦੀ ਸ਼ਹਿਬਰ ਲੱਗਦੀ ਹੈ, ਝਿਮ ਵਰਸੈ ਝਿਮ ਝਿਮ ਅੰਮ੍ਰਿਤ ਧਾਰਾ ਵਰਸਦੀ ਹੈ। ਫਿਰ ਅੰਦਰ ਝਿਮ ਝਿਮ ਅੰਮ੍ਰਿਤ ਵਰਸਦਾ ਤਿਸਨਾ ਭੁਖ ਸਭ ਜਾਏ। ਫਿਰ ਅੰਦਰ ਪ੍ਰਮਾਤਮਾ ਦੇ ਨਾਮ ਦਾ ਮੀਂਹ ਹਰ ਵੇਲੇ ਪੈਂਦਾ ਜੀ। ਫਿਰ ਉਹ ਬਾਬਾ ਜੀ ਕਹਿੰਦੇ ਨੇ ਬਿਨ ਸਾਵਨ ਕਨਹਰ ਗਾਜੈ। ਬਾਹਰ ਮੀਂਹ ਪੈਣਾ ਹੋਏਗਾ ਤੇ ਬੰਦਾ ਸੌਣ ਦੇ ਮਹੀਨੇ ਦੀ ਉਡੀਕ ਕਰਦਾ, ਬੱਦਲ ਆਣਗੇ ਵਰਸਣਗੇ। ਸਾਹਿਬ ਕਹਿੰਦੇ ਨੇ ਹੁਣ ਨਾ ਬੱਦਲਾਂ ਦੀ ਜ਼ਰੂਰਤ ਹੈ, ਨਾ ਸੌਣ ਦੇ ਮਹੀਨੇ ਦੀ ਜ਼ਰੂਰਤ ਹੈ, ਹੁਣ ਹਰ ਵੇਲੇ ਮੇਰੇ ਅੰਦਰ ਇਹ ਮੀਂਹ ਪੈ ਰਿਹਾ ਹੈ। ਪਾਤਸ਼ਾਹ ਜੀ ਕਹਿੰਦੇ ਨੇ ਤਿਸਨਾ ਭੁੱਖ ਸਭ ਜਾਏ। ਇਸ ਮੀਂਹ ਨੇ, ਇਸ ਭੁੱਖ ਨੇ, ਇਸ ਪਿਆਸ ਨੇ ਮੇਰੇ ਅੰਦਰ ਦੀ ਤ੍ਰਿਸ਼ਨਾ, ਮੇਰੇ ਅੰਦਰ ਦੀ ਭੁੱਖ ਮਿਟਾ ਦਿੱਤੀ ਏ। ਕੂਕ ਪੁਕਾਰ ਨਾ ਹੋਵੇ। ਹੁਣ ਵਿਕਾਰ ਅੰਦਰ ਸ਼ੋਰ ਨਹੀਂ ਕਰਦੇ, ਹੁਣ ਮਾਇਆ ਦਾ ਰੋਲਾ ਨਹੀਂ ਪੈਂਦਾ ਅੰਦਰ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਰੋਲਾ ਨਹੀਂ ਹੈਗਾ ਅੰਦਰ, ਹੁਣ ਕੋਈ ਇਹਨਾਂ ਦੀ ਪੁਕਾਰ ਨਹੀਂ। ਤੇ ਜੋਤੀ ਜੋਤ ਮਿਲਾਏ, ਆ ਜੋਤ ਪਰਮਾਤਮਾ ਦੀ ਜੋਤ ਵਿੱਚ ਸ਼ਬਦ ਦੇ ਵਿੱਚ ਮਿਲ ਗਈ ਹੈ। ਨਾਨਕ ਸੁਖ ਸਵਨ ਸੁਹਾਗਣੀ। ਹੇ ਨਾਨਕ ਜੀ, ਉਹ ਜੀਵ ਇਸਤਰੀਆਂ ਸੁਖੀ ਹੁੰਦੀਆਂ ਨੇ, ਉਹ ਜੀਵ ਇਸਤਰੀਆਂ ਸਦਾ ਸੁਹਾਗਣ ਰਹਿੰਦੀਆਂ ਨੇ ਰੱਬ ਨਾਲ ਜੁੜ ਕੇ। ਸੱਚੈ ਨਾਮ ਸਮਾਏ, ਜਿਨ੍ਹਾਂ ਦੀ ਸੁਰਤ ਨਾਮ ਦੇ ਵਿੱਚ ਜੁੜ ਜਾਂਦੀ ਏ, ਜਿਨ੍ਹਾਂ ਨੇ ਆਪਣਾ ਆਪਾ ਨਾਮ ਨਾਲ ਜੋੜ ਲਿਆ। ਇਸ ਕਰਕੇ ਸਤਿਗੁਰ ਕਹਿੰਦੇ ਨੇ ਤੂੰ ਜੇ ਬਬੀਹਾ ਬਣ ਕੇ ਪੁਕਾਰ ਕਰ ਰਿਹਾ ਨਾ, ਤੇ ਤੇਰੇ ਪੁਕਾਰ ਦੇ ਵਿੱਚ ਤਿੰਨ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਸਹਿਜ ਹੋਵੇ, ਪਿਆਰ ਹੋਵੇ ਤੇ ਤੇਰੇ ਸ਼ਬਦਾਂ ਦੇ ਵਿੱਚ ਸੱਚ ਹੋਵੇ, ਫਿਰ ਤੂੰ ਰੱਬ ਨਾਲ ਇੱਕ ਮਿੱਕ ਹੋ ਸਕਣਾ। ਦਾਤਾ ਜੀ ਰਹਿਮਤ ਕਰਨ, ਇਹਨਾਂ ਅੰਮ੍ਰਿਤ ਬਚਨਾਂ ਨੂੰ ਸਮਝਣ ਦੀ ਦਾਤ ਆਪਣੇ।